ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਪੰਨੂ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਬਲਕਾਰ ਸਿੰਘ ਜੀ ਉਹਨਾਂ ਕੋਲ। ਉਹ ਬੋਰਡ ਆਪਾਂ ਦੇਖ ਸਕਦੇ ਲੱਗਾ ਜਿਹੜਾ ਪੰਨੂ ਡੇਅਰੀ ਫਾਰਮ ਦਾ। ਤੇ ਅੱਜ ਤੁਹਾਨੂੰ ਕਾਫੀ ਕਮਾਲ ਦੀ ਇੱਕ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਆ, ਚੰਗੇ ਕੱਦ ਕਾਠ 'ਚ ਆ ਤੇ ਚੰਗੀ ਵੇਲ 'ਚ ਆ ਜਿਹੜੀ। ਤੇ ਇੱਕ ਤੁਹਾਨੂੰ ਜਿਹੜੀ ਨੋਰਮਲ ਗਾਂ ਵੀ ਇੱਕ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਆਮ ਇੱਧਰ ਦੀਆਂ ਆਪਣੀਆਂ ਲੋਕਲ ਗਾਵਾਂ। ਇਹ ਵੀ ਵੈੜ ਚਲੋ ਸੋਹਣੀ ਵਿਖਾਉਣੀ ਆ ਤੁਹਾਨੂੰ, ਤੇ ਪਰ ਆਹ ਤੇ ਪੂਰੇ ਕਮਾਲ ਦੀ ਵੈੜ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ। ਬਾਕੀ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਪਾਸ ਕਰਕੇ, ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਪਰਿਵਾਰ ਸਭ ਠੀਕ ਠਾਕ ਆ?
ਸਭ ਠੀਕ ਠਾਕ ਜੀ।
ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ ਆ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ।
ਠੀਕ ਹੈ ਜੀ। ਤੇ ਹੁਣ ਹੈਗੀਆਂ ਆਪਣੇ ਕੋਲ ਦੋ ਹਨਾ?
ਅੱਜ ਦੋ ਨੇ।
ਤੇ ਪਰ ਇੱਕ ਤੇ
ਮਾਲ ਆਉਂਦਾ ਜਾਂਦਾ ਰਹਿੰਦਾ ਵਾ, ਵਿਕ ਜਾਂਦਾ ਵਾ, ਤੁਹਾਡਾ ਵੀ ਸਮਾਂ ਵਿੱਚ ਨਹੀਂ ਹੁੰਦਾ। ਕਈ ਤੁਸੀਂ ਇੱਕ ਦਿਨ ਛੱਡ ਕੇ ਫਿਰ ਆਉਣਾ ਹੁੰਦਾ ਵਾ, ਹਿਸਾਬ ਨਾਲ ਕਈ ਫਿਰ ਨਹੀਂ ਆਇਆ ਜਾਂਦਾ।
ਹਾਂਜੀ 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 ਹਾਂਜੀ। ਤੇ ਵਿੱਚੋਂ ਅੱਜ ਇੱਕ ਕੱਲੀ ਦੋ ਵਰਗੀ ਆ।
ਹਾਂਜੀ ਹਾਂਜੀ, ਵੱਡੀ ਗਾਂ ਸ਼ੈੱਡ ਦੀ ਮਿਲ ਗਈ ਜੀ, ਲੈਣ ਤੇ ਹੀ।
ਇਹ ਛੋਟੇ ਹਾਥੀ ਜਿਹਦੇ ਨਹੀਂ ਪੂਰੀ ਆਊਗੀ।
ਨਹੀਂ, ਉਹ ਚ ਆਉਂਦੀ ਨਹੀਂ, ਬਲੈਰੋ ਚ ਆਉਂਦੀ ਹੈ। ਛੋਟੇ ਹਾਥੀ 'ਚ ਵਾੜੀਏ ਤੇ ਵੜਦੀ ਨਹੀਂ ਗੀ, ਪਿੱਛੋਂ ਲੱਤਾਂ 'ਚ ਚਿੰਗੜ ਜਾਂਦੀਆਂ।
ਹਾਂ, ਛੋਟੇ ਜ਼ਿਆਦਾ ਤੰਗ ਹੋਊਗੀ ਫਿਰ ਹਨਾ, ਵਿੰਗੀ ਵਿੰਗੀ ਜਿਹੀ ਪਿੱਛੋਂ ਪੂਰੀ ਨਹੀਂ ਆਉਣੀ ਹਨਾ ਇਹ।
ਨਹੀਂ, ਵੜਦੀ ਨਹੀਂ ਗੀ ਛੋਟੇ ਹਾਥੀ 'ਚ, ਆਉਂਦੀ ਨਹੀਂ ਪੂਰੀ, ਪਿਛਲੀ ਲੱਤਾਂ ਪਛਾਣ ਡਿੱਗ ਪੈਂਦੀਆਂ ਨੇ।
ਠੀਕ ਆ।
ਹਾਂਜੀ ਹਾਂਜੀ
ਪੂਰੇ ਚੰਗੀ ਮਤਲਬ ਤਿਆਰ ਕੀਤੀ ਹੈ ਕਿ ਕਿਸੇ ਨੇ।
ਹਾਂਜੀ ਹਾਂਜੀ ਵੇਖੋ ਸ਼ੈੱਡ ਦੀ ਪਲੀ ਹੈ, ਚਾਰ ਨਾਲ ਪਲੀ ਹੈ ਗਾਂ।
ਠੀਕ ਆ।
ਤੇ ਮੇਰੇ ਕੋਲ ਸਗੋਂ ਆਣ ਕੇ ਚਾਰ ਨਹੀਂ ਪਾਇਆ ਮੈਂ, ਮੈਂ ਤੂੜੀ ਪਾਈ ਹੈ ਇਕੱਲੀ।
ਅੱਛਾ,
ਤੇ ਮੇਰੇ ਕੋਲ ਸਗੋਂ ਥੋੜ੍ਹੀ ਜਿਹੀ ਭੁੱਖੀ ਜਿਹੀ ਰਹੀ ਆ, ਢਿੱਡ ਨਹੀਂ ਪੂਰਾ ਭਰਦੀ, ਚਾਰ ਤੇ ਗਿੱਜੀ ਹੈ ਤੇ ਖੁੱਲੀ ਸੀ ਉੱਥੇ ਫਿਰਦੀ, ਮੈਂ ਰੱਸੀ ਪਾਈ ਹੈ।
ਢਿੱਡ ਨਹੀਂ ਭਰ ਭਰਿਆ ਪੂਰਾ ਹੁਣ। ਠੀਕ ਆ। ਆਹੋ, ਤੇ ਫਿਰ ਹੁਣ ਇੱਥੇ ਬੰਨੀ ਆ ਤੇ ਫਿਰ ਫਰਕ ਤੇ ਪੈ ਜਾਂਦਾ ਥੋੜਾ।
ਹਾਂਜੀ ਹਾਂਜੀ, ਥੋੜ੍ਹਾ ਫਰਕ ਥੋੜ੍ਹਾ ਜਿਹਾ ਪੈਂਦਾ ਵਾ।
ਠੀਕ ਆ। ਕਿੰਨਾ ਕੁ ਟਾਈਮ ਖੜਦੀ ਇਸ ਤਰ੍ਹਾਂ ਸੂਣ ਚ?
ਟਾਈਮ ਇਹਨੇ ਦਸ ਕੁ ਦਿਨ ਲੈ ਹੀ ਜਾਣੇ ਜੀ ਬਸ।
ਦਸ ਦਿਨ ਲੈ ਜਾਊਗੀ। ਤੇ ਦੁੱਧ ਕਿੰਨਾ ਚਵਾ ਜਾਊਗੀ?
ਹਾਂਜੀ ਹਾਂਜੀ ਹਾਂਜੀ। ਦੁੱਧ ਭਾਜੀ ਉਹਨਾਂ ਨੇ ਕਿਹਾ ਅਠੱਤੀ ਲੀਟਰ ਦਾ ਰਿਕਾਰਡ ਦੱਸਿਆ ਜੀ, ਅਠੱਤੀ ਲੀਟਰ ਦੁੱਧ ਚੋਂਦੇ ਰਹੇ।
ਅੱਛਾ, ਕਿੰਨਾ ਕਿੰਨਵਾਂ ਸੂਏ?
ਸੂਆ ਅਸੀਂ ਦੂਜਾ ਕਰਕੇ ਲਈ ਆ, ਹੋ ਸਕਦਾ ਤੀਜਾ ਹੋ ਸਕਦਾ ਵਾ। ਹਾਂਜੀ, ਦੂਜਾ ਅਠੱਤੀ ਲੀਟਰ ਦਾ ਰਿਕਾਰਡ ਹੈਗਾ।
ਅੱਛਾ, ਮਤਲਬ ਪਿਛਲੇ ਸੂਏ ਦਾ ਦੁੱਧ ਜਿਹੜਾ ਅਠੱਤੀ ਲੀਟਰ ਰਿਹਾ ਵਾ, ਤੇ ਹੁਣ ਤੇ ਗਾੜੀ ਮੌਸਮ ਵੀ ਚੰਗਾ ਆਉਂਦਿਆ ਵਾ।
ਮਾ ਸਿਆਲ ਆਉਣ ਡਿਆ ਵਾ, ਨਾਲੇ ਇੱਦਾਂ ਭਾਜੀ ਜਿੱਦਾਂ ਪਸ਼ੂ ਆ, ਜਿੱਦਾਂ ਡੰਗਰ ਹੈ, ਏਡਾ ਹਰ ਘਰ ਥੋੜ੍ਹਾ ਡੰਗਰ ਬੱਝਾ ਵਾ।
ਹਾਂਜੀ ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ।
ਏਦਾਂ ਡੰਗਰ ਪਾਲਣਾ ਹੀ ਬੜਾ ਔਖਾ ਵਾ।
ਠੀਕ ਆ।
ਹਾਂਜੀ
ਬਾਕੀ ਇਹ ਆ ਵੀ ਜਦੋਂ ਇਹੋ ਜਿਹੀਆਂ ਵੈੜਾਂ ਤਿਆਰ ਕਰੀਦੀਆਂ ਵਾ, ਜਿਹੜੇ ਵੀਰ ਤਿਆਰ ਕਰਦੇ ਆ ਉਹਨਾਂ ਨੂੰ ਵੀ ਪਤਾ ਵੀ ਵੀ ਖਰਚਾ ਜਿਹੜਾ ਵਾ ਪੂਰਾ ਆ ਜਾਂਦਾ।
ਭਾਜੀ ਅੱਸੀ ਨੱਬੇ ਹਜ਼ਾਰ ਰੁਪਈਆ ਲੱਗ ਜਾਂਦਾ ਵਾ, ਖਰਚਾ ਜਿਹੜਾ ਹੁੰਦਾ ਵਾ।
ਹੁਣ ਤੁਸੀਂ ਜਿਸ ਤਰ੍ਹਾਂ ਵੱਛੀਆਂ ਸਾਰੀਆਂ ਤਿਆਰ ਕਰਨ ਦੇ ਜੇ, ਤੇ ਮਤਲਬ ਚੰਗੀਆਂ ਤੁਸੀਂ ਦੇ ਜੇ ਆਪਣੇ ਵੱਲੋਂ ਤਿਆਰ ਕਰਨ, ਖਰਚਾ ਪੂਰਾ ਕਰਨ ਦੇ ਜੀ।
ਹਾਂਜੀ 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 ਹਾਂਜੀ। ਆਹੋ, ਥੋੜ੍ਹਾ ਵੀ ਮੰਨ ਲਓ ਅਸੀਂ ਅਸੀਂ ਕਹਿੰਦੇ ਨਹੀਂ ਵੀ ਅਸੀਂ ਲੋਕਾਂ ਨਾਲ ਜ਼ਿਆਦਾ ਪਾਉਣ ਡਏ ਆ, ਥੋੜ੍ਹਾ ਥੋੜ੍ਹਾ ਪਾਈਏ ਤੇ ਸੱਤਰ ਅੱਸੀ ਹਜ਼ਾਰ ਰੁਪਈਆ ਇਹਨਾਂ ਦੇ ਇਕੱਲੀ ਇਕੱਲੀ ਤੇ ਖਰਚਾ ਆ ਜਾਣਾ ਜਦੋਂ ਇਹਨਾਂ ਨੇ ਤਿਆਰ ਹੋਣਾ।
ਹਾਂਜੀ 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 ਹਾਂਜੀ, ਠੀਕ ਆ। ਤੇ ਉਸ ਤਰ੍ਹਾਂ ਇਹ ਯਾਰ ਕਿ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਸ ਕਰਕੇ ਦੁੱਧ ਵੇਖੋ, ਮੈਂ ਤਾਂ ਕਹਿੰਦਾ ਵੀ ਮਣ ਦੁੱਧ ਪਾਉਣਾ ਚਾਹੀਦਾ ਵੈੜ ਨੂੰ।
ਅੱਛਾ, ਚਾਲੀ ਲੀਟਰ। ਠੀਕ ਹੈ ਜੀ। ਬਾਕੀ ਇੱਕ ਵਾਰੀ ਤੁਹਾਨੂੰ ਥੱਲਿਓਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਆ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ, ਤੇ ਬਾਕੀ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਚੰਗੀ ਲੱਗੀ ਆ ਜਿਹੜੀ, ਤੇ ਹਾਈਟ ਲੈਂਥ ਜਿਹੜੀ ਬੜੀ ਕਮਾਲ ਦੀ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਿਲ ਤੋਰੀ ਇਹਨੂੰ ਖੋਲੀ ਨੂੰ।
ਬਾਕੀ ਅਜੇ ਚੰਗੀ ਤਿਆਰ ਹੋਣੀ ਆ, ਥੱਲਿਓਂ ਦੇਣ ਅਜੇ ਦਸ ਪੰਦਰਾਂ ਖੜਦੀ ਆ। ਹਾਂ ਦੇਖ ਸਕਦੇ ਜੀ, ਟਰੱਕ ਹੀ ਆ ਕਿ ਨੀਰਾ ਪੂਰਾ ਇਹ।
ਬੜੀ ਵੱਡੀ ਗਾਂ ਆ।
ਬਾਕੀ ਇਹ ਕਿ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਦੱਸਿਆ ਵਾ ਵੀ ਇੱਥੇ ਆ ਕੇ ਪੂਰਾ ਰੱਜੀ ਨਹੀਂ ਹੈ, ਕਿਉਂਕਿ ਇੱਥੇ ਚਾਰ ਜਿਹੜਾ ਹੈ ਨਹੀਂ ਵੀਰ ਜੀ ਉਹਨਾਂ ਕੋਲ, ਖਤਮ ਹੋਇਆ ਵਾ, ਅੱਗੇ ਪਾਉਂਦੇ ਹੁੰਦੇ ਸੀ। ਪਾਣੀ ਜਿਹੜਾ ਇਹਨੇ ਪੀਣਾ, ਪਾਣੀ ਵਾਲਾ ਜਿਹੜਾ ਭੱਜ ਕੇ ਗਈ ਹੈ। ਬਾਕੀ ਪਿੱਛੋਂ ਵੀ ਪੂਰੀ ਚੜਾਈ 'ਚ ਆ, ਤੇ ਜਿਹੜੇ ਵੀਰ ਜੀ ਹੁਣੀ ਤੋਰਨ ਦੇ ਉਹਨਾਂ ਤੋਂ ਹਾਈਟ ਉੱਚੀ ਆ ਜਿਹੜੀ ਇਹਦੀ। ਬਾਕੀ ਜਿਹੜੇ ਵੀਰ ਜਿਹੜੇ ਵੀਰਾਂ ਨੂੰ ਜਾਣਕਾਰੀ ਹੈ, ਜਿਹੜੇ ਵੀਰ ਸ਼ੌਕੀਨ ਆ ਇਹੋ ਜਿਹੀਆਂ ਵੈੜਾਂ ਰੱਖਣ ਦੇ, ਉਹਨਾਂ ਨੂੰ ਆਪ ਹੀ ਜਿਹੜਾ ਪਤਾ ਲੱਗ ਜਾਣਾ ਵਾ। ਕਿਸੇ ਵੀਰ ਨੇ ਜਾਂ ਫਾਰਮ ਤਿਆਰ ਕਰਨਾ ਜਾਂ ਫਾਰਮ 'ਚ ਰੱਖਣੀ ਆ, ਚੰਗੀ ਸਾਂਭ ਵਾਲਾ ਕੋਈ ਵੀਰ ਖੜੇ, ਫੇਰ ਹੀ ਜਿਹੜਾ ਇਹਨੇ ਦੁੱਧ ਕੱਢਣਾ ਆ ਪੂਰਾ।
ਖੁੱਲੀ ਪੈਣੀ
ਹਾਂ ਦੇਖ ਸਕਦੇ ਜੀ।
ਉਹ ਕਹਿੰਦੀ ਸੀ ਪਹਿਲਾਂ।
ਬਾਕੀ ਪਾਣੀ ਦੇ ਲਾਗੇ ਖਲੋ ਕੇ ਜ਼ਿਆਦਾ ਖੁਸ਼ ਆ ਜਿਹੜੀ ਇਹ। ਬਾਕੀ ਕੱਦ ਕਾਠ ਸਟਰਕਚਰ ਜਿਹੜਾ ਬੜੇ ਕਮਾਲ ਦਾ ਵਾ ਜਿਹੜਾ ਇਹਦਾ।
ਚੱਲ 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 ਬੇਟਾ।
ਬਹਿਣੀ ਵਾਲੇ ਪਾਸੇ ਤੋਂ ਵੀ ਤੁਹਾਨੂੰ ਇਹਦਾ ਇੱਕ ਵਾਰੀ ਹਵਾਨੇ ਤੇ ਨਾੜਾ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਹਵਾਨੇ ਤੇ ਨਾੜਾਂ ਵਾ ਜਿਹੜੀਆਂ ਇਹਦੀਆਂ ਸਾਰੀਆਂ, ਤੇ ਸ਼ਾਈਨ ਬੋਡੀ ਦੀ ਬੜੀ ਪਿਆਰੀ ਹੈ।
ਬਹੁਤ ਵੱਡੀ ਵੈੜ ਹੈ ਜੀ।
ਤੇ ਮੁੱਲ ਫਿਰ ਇਹਦਾ ਕੀ ਰੱਖੀਏ?
ਮੁੱਲ ਹਰਪ੍ਰੀਤ ਦਾ ਫੋਨ ਤੇ ਕਰਾਂਗੇ ਜੀ, ਫੋਨ ਤੇ ਮੁੱਲ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ, ਰੱਖੋਗੇ ਹਿਸਾਬ ਨਾਲ ਹੀ।
ਹਾਂਜੀ, ਟਾਈਮ ਹਿਸਾਬ ਨਾਲ ਕਰਾਂਗੇ।
ਕੋਈ ਇਹ ਵੀ ਚਲੋ ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਤੁਸੀਂ ਵੀ ਜਿਹੜੀ ਉਸ ਹਿਸਾਬ ਨਾਲ ਦੇ ਦਿਓ।
ਹਾਂਜੀ ਹਾਂਜੀ ਹਾਂਜੀ। ਵੈੜ ਵੇਖ ਜਾਣੀ, ਮੈਨੂੰ ਪਤਾ ਵਾ ਮੁੱਲ ਅਸੀਂ ਜਾਇਜ਼ ਕਰਨਾ, ਹਿਸਾਬ ਦਾ ਮੁੱਲ ਕਰਨਾ ਵੈੜ ਵੇਖ।
ਠੀਕ ਹੈ, ਠੀਕ ਹੈ। ਤੇ ਬਾਕੀ ਖੜੇ ਕੋਈ ਸਾਂਭ ਵਾਲਾ ਹਨਾ, ਕੋਈ ਸਾਂਭ ਵਾਲੀ ਜਗ੍ਹਾ ਜਾਓਗੇ ਫਿਰ ਹੀ ਦੁੱਧ ਕੱਢ।
ਬਿਲਕੁਲ ਬਿਲਕੁਲ। ਚਾਰ ਵਾਲਾ ਬੰਦਾ ਖੜੇ, ਜਿਹਨੇ ਚਾਰ ਪਾਉਣਾ ਵਾ ਤੇ ਖੁੱਲੀ ਛੱਡਣੀ ਆ।
ਹਾਂ ਠੀਕ ਹੈ।
ਤੇ ਇਹ ਆ ਵੀ ਬੰਦਿਆਂ ਥੋੜਾ ਜਿਹਾ ਇਹ।
ਫਿਰ ਇਹ ਆ ਵੀ ਜਿਹੜਾ ਗਾਂ ਨੂੰ ਖੁਸ਼ ਰੱਖੂਗਾ, ਗਾਂ ਵੀ ਖੁਸ਼ ਰੱਖੂਗੀ ਉਹਨੂੰ, ਮਤਲਬ ਦੁੱਧ ਚੰਗਾ ਕੱਢੂਗੀ।
ਬਿਲਕੁਲ ਬਿਲਕੁਲ ਬਿਲਕੁਲ। ਜਿੱਥੇ ਤਿੰਨ ਰੱਖਣੀ ਇੱਕੋ ਹੀ ਬੜੀ ਆ।
ਹਾਂਜੀ ਹਾਂਜੀ। ਤੇ ਹੁਣ ਆਹ ਸੂਈ ਸਵਾਈ ਜੇ?
ਸੂਈ ਸਵਾਈ ਜੋ ਬੱਚਾ ਵੀ ਬੜਾ ਇਹਨਾਂ ਨੁੱਕਰ ਚ ਬੱਚਾ ਜੀ, ਪਰਸੋਂ ਸੂਈ ਹੈ ਜੀ।
ਹਾਂ ਬੱਚਾ ਜਿਹਦਾ ਮਗਰ ਵੱਛਾ ਜੇ, ਵੱਛਾ ਜਿਹੜਾ ਆ ਗਿਆ ਜੀ ਮਗਰ, ਨਾੜੂ ਜਿਹੜਾ ਨਾਲ ਹੀ ਆ।
ਵੱਛਾ ਜੀ। ਨਾ ਬਣਾ ਜੀ।
ਹਾਂ ਦੇਖ ਸਕਦੇ ਜੀ। ਸੂਆ ਕਿੰਨਵਾਂ ਸੂਈ ਜੇ?
ਸੂਆ ਵੀਰ ਜੀ ਮੈਂ ਤਾਂ ਪਹਿਲਾ ਸੂਆ ਕਰਕੇ ਲਈ, ਹੋ ਸਕਦਾ ਦੂਜਾ ਵੀ ਹੋ ਸਕਦੀ ਹੈ।
ਅੱਛਾ, ਦੂਸਰਾ ਵੀ ਹੋ ਸਕਦਾ।
ਹਾਂਜੀ ਹਾਂਜੀ, ਮੈਨੂੰ ਤਾਂ ਘਰ ਵਾਲੇ ਕਹਿੰਦੇ ਪਹਿਲਾ ਸੂਆ ਵਾ, ਮੈਂ ਚਲੋ ਪਹਿਲਾ।
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਜੀ ਹੁਣੇ ਤੇ ਥੱਲੇ ਨੌ ਤੋਂ ਦਸ ਕਿਲੋ ਬੋਲਾ ਵਾ ਦੁੱਧ, ਮਲਕੜੇ ਹੀ ਇਹਨੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੇਈ ਜਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਪੰਦਰਾਂ ਸੋਲਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਸੂਆ ਕਹਿੰਦੇ ਕਿ ਪਹਿਲਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ, ਦੂਜਾ ਮੰਨ ਕੇ ਲਵੇ ਕੋਈ।
ਹਰਪ੍ਰੀਤ, ਪਹਿਲਾ ਸੂਆ ਮੈਂ ਤੈਂ ਕਹਿਣ ਡਿਆ ਵੀ ਦੰਦਾਂ 'ਚ ਛਿੱਗੀ ਹੈ ਜੀ, ਚੌਂਕ ਦੇ ਦੰਦ ਭੰਨ ਕੇ ਨਾ ਛਿੱਗੀ ਦੇ ਚੁੱਕਣ ਡਈ ਦੰਦ ਜੀ।
ਅੱਛਾ, ਮੂੰਹ ਛਿੱਗੀ। ਠੀਕ ਆ। ਤੇ ਜੇ ਬਾਕੀ ਥਣਾਂ ਵੱਲ ਵੀ ਵੇਖੀਏ ਤਾਂ ਤਾਂ ਵੀ ਪਹਿਲਾਂ ਨਹੀਂ ਲੱਗਦੀ ਆ, ਤੇ ਜੇ ਹਵਾਨੇ ਵੱਲ ਵੇਖੀਏ ਤਾਂ ਫਿਰ ਦੂਜੇ ਲੱਗਦੀ ਆ।
ਹਾਂਜੀ, ਤਾਂ ਪਹਿਲਾਂ ਥਣਾਂ ਤੋਂ ਪਹਿਲਾਂ ਜਾਪਦੀ ਵੀ ਪਹਿਲਾਂ ਨਹੀਂ, ਇਸ ਕਰਕੇ ਇਹ ਆ ਵੀ ਆਪਣੀ ਸਮਝ ਨਾਲ ਕੋ ਲੈ ਲੈ।
ਹਾਂਜੀ ਹਾਂਜੀ, ਆਪਣੀ ਸਮਝ ਨਾਲ ਕੋਈ ਵੇਖ ਲੇ, ਦੰਦੋਂ ਛਿੱਗੀ ਆ ਜਿਹੜੀ।
ਹਾਂਜੀ,
ਥਣ ਜਿਹੜਾ ਪਸਮਾ ਕੇ ਜਿਹੜਾ ਵਧੀਆ ਹੱਥ 'ਚ ਉਹਨਾਂ ਨਾਲ ਤਿਆਰ ਕਰੂਗੀ।
ਹੱਥੀਂ ਚਵਾਈ ਬਹੁਤ ਵਧੀਆ ਹੁੰਦੀ ਹੈ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਦਾ। ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਬਹੁਤ ਛੋਟਾ ਜਿਹਾ ਲੈਣ ਦੇਣ ਵਾਲਾ ਹੀ,
ਕਿੰਨਾ?
ਇੱਕੋ ਹੀ ਗੱਲ ਕਰੀਏ ਬਤਾਲੀ ਹਜ਼ਾਰ ਦੀ ਗੱਲ ਦੇ ਦਾਂਗੇ, ਹੋਰ ਪਹਿਲੇ ਫੋਨ ਤੇ ਜਾਵੇ ਜਿਹੜੀ।
ਇੱਕੋ ਗੱਲ। ਅੱਛਾ, ਬਤਾਲੀ ਹੈ। ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਕੱਢੀ ਜਾਊਗੀ?
ਹਾਂਜੀ ਹਾਂਜੀ। ਦੁੱਧ ਵੇਖੋ ਕੋਈ ਸਾਂਭ ਵਾਲਾ ਖੜੇਗਾ ਤੇ ਅਠਾਰਾਂ ਉੱਨੀ ਲੀਟਰ ਵੀ ਕਰ ਸਕਦੀ ਆ, ਪਰ ਪੰਦਰਾਂ ਸੋਲਾਂ ਦੇ ਆਮ ਹੀ ਪਾਈ ਦੇਣੀ।
ਅੱਛਾ, ਆਮ ਜਿਹੜਾ ਨੋਰਮਲ ਕੱਢ ਜੂਗੀ ਹਨਾ। ਤੇ ਬਾਕੀ ਇਹ ਆ ਵੀ ਚਲੋ ਇਹ ਸੂਈ ਆ, ਇੱਕ ਇੱਕ ਚਵਾਈ ਕਰਕੇ ਲੈ ਜੇ ਹਨਾ, ਤੇ ਆਹ ਜਿਹੜੀ ਆਪਣੀ ਪਾਸ ਕਰਕੇ ਲੈ ਜੇ।
ਅਜੇ ਤਾਜੀ ਸੂਈ ਲੱਪਾ ਲੁੱਪ ਲਿਆ ਵਾ ਜਾਪਦੀ ਥੋੜਾ ਵੀ ਕੋਈ ਗੱਲ ਨਹੀਂ।
ਹਾਂ, ਦੇਖ ਸਕਦੇ ਥਣ ਦੇ ਕਰੀ ਲੱਗ ਤਾਂ ਫੇਰ। ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।